ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬੜੇ ਖਿਤਾਬ ਭਾਈ ਸਾਹਿਬ ਜਾਂ ਫਿਰ ਹੋਰ ਖਿਤਾਬ ਤਾਂ ਅਸੀਂ ਸੁਣੇ ਦੇ ਸੀ, ਪਰ ਇੱਕ ਖਿਤਾਬ ਨਵਾਂ ਹੀ ਦਿੱਤਾ ਗਿਆ, ਬਹਿਰੂਪੀਆ।
ਬਹਿਰੂਪੀਆ, ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ।
ਪੰਜਾਬ ਦੇ ਵਿੱਚ ਜਾਂ ਇਸ ਵੇਲੇ ਪੰਥ ਦੇ ਵਿੱਚ ਇੱਕ ਨਹੀਂ, ਪਤਾ ਨਹੀਂ ਕਿੰਨੇ ਇਹੋ ਜਿਹੇ ਬਹਿਰੂਪੀਏ, ਜਿਹੜੇ ਕੁਝ ਤੇ ਸਾਡੇ ਵਿੱਚੋਂ ਹੀ ਆਏ ਨੇ, ਕੁਝ ਬਾਹਰੋਂ ਆਏ ਨੇ, ਜਿਨ੍ਹਾਂ ਨੂੰ ਤਿਆਰ ਕਰਕੇ ਭੇਜਿਆ ਗਿਆ, ਪੂਰੀ ਤਿਆਰੀ ਕਰਾਈ ਗਈ ਕਿ ਸਿੱਖਾਂ ਨੂੰ ਜਾਂ ਸਮਾਜ ਨੂੰ ਉਲਝਾਇਆ ਜਾਏ। ਜਥੇਦਾਰਾਂ ਵੱਲੋਂ ਜਾਂ ਲੰਬਰਦਾਰਾਂ ਵੱਲੋਂ, ਕੌਮ ਦੇ ਜਿਹੜੇ ਰਹਿਨੁਮਾ ਨੇ, ਉਹਨਾਂ ਵੱਲੋਂ ਚਾਹੀਦਾ ਤੇ ਇਹ ਸੀ ਕਿ ਉਹ ਸਮੇਂ-ਸਮੇਂ ਤੇ ਲੋਕਾਂ ਨੂੰ ਸੁਚੇਤ ਕਰਦੇ ਰਹਿੰਦੇ, ਦੱਸਦੇ ਰਹਿੰਦੇ ਕਿ ਬਈ ਹੁਣ ਆਹ ਨਵਾਂ ਆ ਗਿਆ ਜੇ, ਇਹਨੇ ਹੁਣ ਆਹ ਸਟੇਟਮੈਂਟ ਦਿੱਤੀ ਹੈ ਜਾਂ ਆਹ ਕਾਰਾ ਕੀਤਾ ਹੈ, ਇਹਨੂੰ ਪੰਥ ਦਾ ਕੋਈ ਵੀ ਜਿਹੜਾ ਸਿੱਖ ਅਖਵਾਉਣ ਵਾਲਾ ਹੈ, ਉਹ ਪ੍ਰਵਾਨ ਨਾ ਕਰੇ। ਤੇ ਨਾ ਹੀ ਇਹਨਾਂ ਨੂੰ ਕੋਈ ਪਰਮਿਸ਼ਨ ਹੈ, ਨਾ ਹੀ ਪ੍ਰਮਾਣਤਾ ਇਹੋ ਜਿਹੀ ਮਿਲੀ ਹੋਈ ਹੈ ਕਿ ਇਹ ਸਿੱਖ ਕੌਮ ਦੀ ਅਗਵਾਈ ਕਰਨ। ਤੇ ਇਹ ਸਮੇਂ-ਸਮੇਂ ਸਿਰ ਅਗਰ ਇਸ ਤਰ੍ਹਾਂ ਨਸ਼ਰ ਹੁੰਦੇ ਰਹਿੰਦੇ, ਤਾਂ ਅੱਜ ਇਹ ਹਾਲਾਤ ਨਹੀਂ ਸਨ ਹੋਣੇ ਕਿ ਇਹ ਲੋਕ ਅੱਜ ਹਰ ਇੱਕ ਟੀਵੀ ਚੈਨਲ ਤੇ, ਤੇ ਜਾਂ ਖਾਸ ਕਰਕੇ ਜਿਹੜੇ ਸਨਾਤਨ ਦੇ ਵੱਡੇ ਪ੍ਰੋਗਰਾਮ ਨੇ, ਉਹਨਾਂ ਦੇ ਵਿੱਚ ਇਹ ਸਿੱਖ ਚਿਹਰਾ ਲੈ ਕੇ ਪੇਸ਼ ਹੁੰਦੇ।
ਸਾਨੂੰ ਅਜਿਹੀ ਬਕੜਵਾ ਸੁਣਨ ਨੂੰ ਨਾ ਮਿਲਦੀ ਕਿ ਅਖੌਤੀ ਰੂਪ ਦੇ ਵਿੱਚ ਜਦੋਂ ਅਸੀਂ ਕਹਿੰਦੇ ਹੁੰਦੇ ਸੀ, "ਆ ਗਏ ਨਿਹੰਗ, ਬੂਹੇ ਖੋਲ੍ਹ ਦੋ ਨਿਸੰਗ", ਉਹਨਾਂ ਦੀ ਬਾਬਤ ਇਹ ਉਹਨਾਂ ਦਾ ਰੂਪ ਬਣਾ ਕੇ ਇਹ ਸਨਾਤਨੀ ਦੀਆਂ ਗੱਲਾਂ ਕਰਨੀਆਂ, ਮਾਲਾ ਪਾਣੀ ਜਾਂ ਫਿਰ ਤੀਰਥਾਂ ਤੇ ਜਾ ਕੇ ਸਿੱਖੀ ਨੂੰ ਚਿੜਾਉਣ ਦੀਆਂ ਗੱਲਾਂ ਇਹ ਸ਼ਾਇਦ ਨਾ ਕਰਦੇ ਜੇ ਪਹਿਲੇ ਕਾਰਵਾਈ ਹੁੰਦੀ। ਤੁਸੀਂ ਪਿੱਛੇ ਦੇ ਬਿਹਾਈਂਡ ਰੀਜ਼ਨ ਕੀ ਮੰਨਦੇ ਹੋ ਜੀ?
ਵੀਰ ਜੀ, ਇੱਕ ਤਾਂ ਰਲਗੱਡ ਹੈ ਕਿ ਸਿੱਖਾਂ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਬੰਦੇ ਪਾ ਦਿੱਤੇ ਜਾਣ ਤਾਂ ਕਿ ਜਦੋਂ ਵੀ ਉਹ ਕੋਈ ਸਟੇਟਮੈਂਟ ਦੇਣ ਤੇ ਉਹਦੇ 'ਚ ਸਿੱਖ ਦਾ ਨਾਮ ਜਾਂ ਪੰਥ ਦਾ ਨਾਮ ਆਵੇ ਕਿ ਸਿੱਖ ਸਮਾਜ ਜਿਹੜਾ ਹੈ ਉਹ ਏਦਾਂ ਸੋਚਦਾ, ਏਦਾਂ ਕਹਿੰਦਾ ਹੈ। ਤੇ ਇੱਕ ਤੇ ਉਹ ਭੁਲੇਖਾ ਪਾਊ ਕੰਮ ਹੁੰਦਾ ਹੈ। ਦੂਜੀ ਗੱਲ ਇਹ ਹੁੰਦੀ ਹੈ ਕਿ ਖਾਸ ਕਰਕੇ ਪੰਜਾਬ ਦੇ ਵਿੱਚ ਇਹਨਾਂ ਸਾਰਿਆਂ ਦਾ ਧਿਆਨ ਜਿਹੜਾ ਹੈ ਉਹ ਪੰਜਾਬ ਹੈ, ਪੰਥ ਹੈ, ਸਿੱਖੀ ਹੈ। ਹੁਣ ਪੰਜਾਬ ਦੇ ਵਿੱਚ ਭਾਵੇਂ ਵੇਖੋ ਮੁਸਲਮਾਨ ਵੀਰ ਵੀ ਰਹਿੰਦੇ ਨੇ, ਹਿੰਦੂ ਭਰਾ ਵੀ ਰਹਿੰਦੇ ਨੇ, ਹੋਰ ਕਮਿਊਨਿਟੀ ਦੇ ਲੋਕ ਵੀ ਰਹਿੰਦੇ ਨੇ, ਪਰ ਜਿੰਨਾ ਵੀ ਇਹ ਲੋਕ ਬੋਲਦੇ ਨੇ, ਖਿਲਾਫ ਜਾਂਦੇ ਨੇ, ਉਹ ਸਿੱਖਾਂ ਦੇ ਬਾਬਤ ਹੀ ਹੁੰਦਾ ਹੈ, ਦੂਜਿਆਂ ਦੀ ਪੈਰਵੀ ਕਰਦੇ ਨੇ। ਕਿ ਹਰਜੀਤ ਸਿੰਘ ਰਸੂਲਪੁਰ ਨੇ ਪਿਛਲੇ ਦਿਨੀਂ ਤੇ ਜੋ ਦਿਖਾਇਆ ਔਰ ਅਸੀਂ ਵੇਖਿਆ ਸਾਰਿਆਂ ਨੇ ਸੋਸ਼ਲ ਮੀਡੀਆ ਤੇ, ਉਹ ਤੇ ਇਹ ਸੀ ਕਿ ਵੀ ਦੂਜਿਆਂ ਨੂੰ ਖੁਸ਼ ਕਰਨਾ ਜਾਂ ਸਰਕਾਰੀ ਬੋਲੀ ਬੋਲਣਾ ਔਰ ਇਹ ਦਿਖਾਣਾ ਆਮ ਸਮਾਜ ਨੂੰ ਕਿ ਵੇਖੋ ਜੀ, ਅਸੀਂ ਤਾਂ ਉਹਨਾਂ ਦੇ ਭਰਾ ਵਾਂ, ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ ਤੇ ਅਸੀਂ ਤਾਂ ਉਹਨਾਂ ਦੇ ਕੁੰਭ ਤੇ ਵੀ ਲੰਗਰ ਲੈ ਕੇ ਜਾਵਾਂਗੇ ਤੇ ਜਿੱਥੇ ਵੀ ਆਵਾਜ਼ ਮਾਰਨਗੇ ਅਸੀਂ ਮਰਨ ਨੂੰ ਤਿਆਰ ਹਾਂ, ਅਸੀਂ ਸ਼ਹਾਦਤਾਂ ਲਈਆਂ, ਅਸੀਂ ਇਹਨਾਂ ਦੀ ਰੱਖਿਆ ਲਈ ਬਣੇ ਹਾਂ। ਮਤਲਬ ਜੋ ਕੁਝ ਵੀ ਅਗਲੇ ਹੁਣ ਤੱਕ ਪੇਸ਼ ਕਰਦੇ ਰਹੇ ਨੇ, ਇਹ ਚਾਹੁੰਦੇ ਨੇ ਕਿ ਅਸੀਂ ਉਹਦਾ ਪ੍ਰੈਕਟੀਕਲ ਵਿਖਾ ਦਈਏ। ਪਰ ਇਹਨਾਂ ਦਾ ਹੁਣ ਇਸ ਵੇਲੇ ਪੰਜਾਬ ਦੇ ਵਿੱਚ ਇਹ ਬੋਲਣਾ, ਖਾਸ ਕਰਕੇ ਇਸ ਹਰਜੀਤ ਸਿੰਘ ਦਾ ਜਿਹੜਾ ਬਕੜਵਾ ਕਰਨਾ ਹੈ, ਬੋਲਣਾ ਹੈ, ਔਰ ਇਹ ਸਿੱਖਾਂ ਬਾਰੇ, ਖਾਸ ਕਰਕੇ ਸਿੱਖਾਂ ਬਾਰੇ ਇਹ ਜਿਹੜੀ ਭੱਦੀ ਸ਼ਬਦਾਵਲੀਆਂ ਵਰਤਦਾ ਜੀ, ਵੇਖੋ, ਇਹ ਤਾਂ ਗਰੀਬਾਂ ਕੋਲ ਨਹੀਂ ਜਾ ਰਹੇ, ਇਹ ਤੇ ਆਪਣਿਆਂ ਨੂੰ ਟਰੈਕਟਰ ਵੰਡ ਰਹੇ ਨੇ, ਇਹ ਤੇ ਜੀ ਜਿਹੜੇ ਜ਼ਮੀਂਦਾਰ ਨੇ, ਜੱਟ ਨੇ, ਉਹਨਾਂ ਦੀ ਹੀ ਸਿਰਫ ਸਾਰ ਲੈ ਰਹੇ ਨੇ। ਇਹ ਜਿਹੜੀ ਇਹਦੀ ਬੋਲਣੀ ਹੈ ਨਾ, ਇਹਦੀ ਬੋਲ ਬਾਣੀ ਤੋਂ ਇਹ ਪਤਾ ਲੱਗਦਾ ਹੈ ਕਿ ਇਹ ਬੰਦੇ ਬੜੇ ਦੁਖੀ ਨੇ ਅੰਦਰੋਂ ਦੀ, ਇਹ ਪਰੇਸ਼ਾਨ ਹੋਏ ਪਏ ਨੇ। ਇਹ ਜਿਹੜੀ ਤਸਵੀਰ ਵੇਖਣਾ ਚਾਹੁੰਦੇ ਸਨ ਨਾ ਪੰਜਾਬ ਦੀ ਜਾਂ ਜ਼ਮੀਂਦਾਰਾਂ ਦੀ, ਸਿੱਖਾਂ ਦੀ ਖਾਸ ਕਰਕੇ, ਕਿ ਵੀ ਇਹਨਾਂ ਦੀਆਂ ਚੀਕਾਂ ਸੁਣੀਏ ਆਪਾਂ, ਅਸੀਂ ਇੱਕ ਵਾਰੀ ਇਹਨਾਂ ਦੇ ਹੰਝੂ ਵੇਖੀਏ, ਇੱਕ ਵਾਰੀ ਹਾਹਾਕਾਰ ਵੇਖੀਏ, ਉਹ ਤਸਵੀਰ ਦਾ ਇੱਕ ਪਾਰਟ ਵੀ ਇਹਨਾਂ ਨੂੰ ਦਿਖਾਈ ਨਹੀਂ ਦਿੱਤਾ।
ਇਹ ਚੀਕਾਂ ਦੀ ਜਗ੍ਹਾ ਉੱਥੇ ਜੈਕਾਰੇ ਗੂੰਜ ਰਹੇ, ਉੱਥੇ ਤਾਂ ਲੰਗਰ ਲੱਗ ਰਹੇ ਆ ਅਲੱਗ-ਅਲੱਗ। ਬਿਲਕੁਲ, ਉੱਥੇ ਜੈਕਾਰੇ ਗੂੰਜੇ, ਸਿੱਖੀ ਦੀ ਬੋਲਬਾਲਾ, ਚੜ੍ਹਦੀ ਕਲਾ ਹੋਏ। ਈਵਨ ਕਿ ਦੂਜੇ ਦੇਸ਼ਾਂ ਦੇ ਰਾਸ਼ਟਰਪਤੀ, ਪ੍ਰਧਾਨ ਮੰਤਰੀਆਂ ਵੱਲੋਂ ਵੀ ਹਾਅ ਦਾ ਨਾਅਰਾ ਮਾਰਿਆ ਗਿਆ ਉਸ ਹੜ੍ਹ ਦੇ ਦੌਰਾਨ ਜੋ ਇਸ ਵੇਲੇ ਪੰਜਾਬ ਦੇ ਵਿੱਚ ਭਾਣਾ ਵਾਪਰਿਆ। ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਪਿਛਲੇ ਦਿਨੀਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਭਾਈ ਕੁਲਦੀਪ ਸਿੰਘ ਗੜਗੱਜ, ਉਹਨਾਂ ਵੱਲੋਂ ਜਥੇਬੰਦੀਆਂ ਦੇ ਇੱਕ ਇਕੱਠ ਦੇ ਦੌਰਾਨ ਇੱਕ ਅਖੌਤੀ ਨਿਹੰਗ ਹਰਜੀਤ ਸਿੰਘ ਰਸੂਲਪੁਰ ਬਾਰੇ ਟਿੱਪਣੀ ਕੀਤੀ ਗਈ ਕਿ ਇਹ ਬਹਿਰੂਪੀਆ। ਕਿਉਂ ਬਹਿਰੂਪੀਆ ਕਿਹਾ ਗਿਆ, ਇਸ ਦੀ ਬਾਬਤ ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਨੇ ਪੰਥ ਦੇ ਮਹਾਨ ਕਥਾਵਾਚਕ ਭਾਈ ਪਰਮਜੀਤ ਸਿੰਘ ਜੀ, ਉੱਤਰਾਖੰਡ। ਹਾਂਜੀ ਭਾਈ ਸਾਹਿਬ ਜੀ, ਪੰਜਾਬੀ ਲੋਕ ਚੈਨਲ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬੜੇ ਖਿਤਾਬ, ਭਾਈ ਸਾਹਿਬ ਜਾਂ ਫਿਰ ਹੋਰ ਖਿਤਾਬ ਤਾਂ ਅਸੀਂ ਸੁਣੇ ਦੇ ਸੀ, ਪਰ ਇੱਕ ਖਿਤਾਬ ਨਵਾਂ ਹੀ ਦਿੱਤਾ ਗਿਆ, ਬਹਿਰੂਪੀਆ। ਇਹਦੇ ਬਾਰੇ ਤੁਹਾਡਾ ਪਹਿਲਾ ਜਿਹੜੀ ਟਿੱਪਣੀ ਹੈ, ਉਹ ਕੀ ਹੋਵੇਗੀ?
ਦੇਣਾ ਤੇ ਪਹਿਲਾਂ ਚਾਹੀਦਾ ਸੀ, ਲੇਟ ਆ ਅਸੀਂ ਕਾਫੀ, ਕਿਉਂਕਿ ਪੰਜਾਬ ਦੇ ਵਿੱਚ ਜਾਂ ਇਸ ਵੇਲੇ ਪੰਥ ਦੇ ਵਿੱਚ ਇੱਕ ਨਹੀਂ, ਪਤਾ ਨਹੀਂ ਕਿੰਨੇ ਇਹੋ ਜਿਹੇ ਬਹਿਰੂਪੀਏ ਜਿਹੜੇ ਕੁਝ ਤੇ ਸਾਡੇ ਵਿੱਚੋਂ ਹੀ ਆਏ ਨੇ, ਕੁਝ ਬਾਹਰੋਂ ਆਏ ਨੇ, ਜਿਨ੍ਹਾਂ ਨੂੰ ਤਿਆਰ ਕਰਕੇ ਭੇਜਿਆ ਗਿਆ, ਪੂਰੀ ਤਿਆਰੀ ਕਰਾਈ ਗਈ ਕਿ ਸਿੱਖਾਂ ਨੂੰ ਜਾਂ ਸਮਾਜ ਨੂੰ ਉਲਝਾਇਆ ਜਾਏ। ਤੇ ਸਾਡੇ ਜਥੇਦਾਰਾਂ ਵੱਲੋਂ ਜਾਂ ਲੰਬਰਦਾਰਾਂ ਵੱਲੋਂ, ਕੌਮ ਦੇ ਜਿਹੜੇ ਰਹਿਨੁਮਾ ਨੇ, ਉਹਨਾਂ ਵੱਲੋਂ ਚਾਹੀਦਾ ਤੇ ਇਹ ਸੀ ਕਿ ਉਹ ਸਮੇਂ-ਸਮੇਂ ਤੇ ਲੋਕਾਂ ਨੂੰ ਸੁਚੇਤ ਕਰਦੇ ਰਹਿੰਦੇ, ਦੱਸਦੇ ਰਹਿੰਦੇ ਕਿ ਬਈ ਹੁਣ ਆਹ ਨਵਾਂ ਆ ਗਿਆ ਜੇ, ਇਹਨੇ ਹੁਣ ਆਹ ਸਟੇਟਮੈਂਟ ਦਿੱਤੀ ਹੈ ਜਾਂ ਆਹ ਕਾਰਾ ਕੀਤਾ ਹੈ, ਇਹਨੂੰ ਪੰਥ ਦਾ ਕੋਈ ਵੀ جیہڑا سکھ کھواؤن والا ہے، اوہ پروان نہ کرے۔ تے نہ ہی ایہناں نوں کوئی پرمیشن ہے، نہ ہی پرمانتا ایہو جیہی ملی ہوئی ہے کہ ایہہ سکھ قوم دی اگوائی کرن۔ تے ایہہ سمیں سمیں سر اگر اس طرح نشر ہوندے رہندے تاں اج ایہہ حالات نہیں سن ہونے کہ ایہہ لوک اج ہر اک ٹی وی چینل تے، تے جاں خاص کر کے جیہڑے سناتن دے وڈے پروگرام نیں اوہناں دے وچ ایہہ سکھ چہرہ لے کے پیش ہوندے۔ اس کر کے جتھیدار صاحب
سانوں اجیہی بکڑوا سنن نوں نہ ملدی کہ اکھوتی ਰੂਪ ਦੇ ਵਿੱਚ ਜਦੋਂ ਅਸੀਂ ਕਹਿੰਦੇ ਹੁੰਦੇ ਸੀ, "ਆ ਗਏ ਨਿਹੰਗ ਬੂਹੇ ਖੋਲ੍ਹ ਦੋ ਨਿਸੰਗ", اوہناں دی بابت ایہہ اوہناں دا ਰੂਪ ਬنا ਕੇ ایہہ ਸਨਾਤਨੀ ਦੀਆਂ ਗੱਲਾਂ ਕਰਨੀਆਂ، ਮਾਲਾ ਪਾਣੀ ਜਾਂ ਫਿਰ ਤੀਰਥਾਂ ਤੇ ਜਾ ਕੇ ਸਿੱਖੀ ਨੂੰ ਚਿੜਾਉਣ ਦੀਆਂ ਗੱਲਾਂ ایہہ ਸ਼ਾਇਦ نہ کردے جے پہلے کارروائی ہوندی۔ تسیں پچھے دے ਬਿਹਾਈਂਡ ਰੀਜ਼ਨ کی مندے ہو جی؟
ویر جی، اک تاں رل گڈ ہے کہ سکھاں دے وچ کچھ اس طرح دے بندے پا دتے جان تاں کہ جدوں وی اوہ کوئی سٹیٹمنٹ دین تے اوہدے چ سکھ دا نام جاں پنتھ دا نام آوے کہ سکھ سماج جیہڑا ہے اوہ ایداں سوچدا ہے، ایداں کہندا ہے۔ تے اک تے اوہ بھلیکھا پاؤ کم ہوندا ہے۔ دوجی گل ایہہ ہوندی ہے کہ خاص کر کے پنجاب دے وچ ایہناں ساریاں دا دھیان جیہڑا ہے اوہ پنجاب ہے، پنتھ ہے، سکھی ہے۔ ہن پنجاب دے وچ بھاویں ویکھو مسلمان ویر وی رہندے نیں، ہندو بھرا وی رہندے نیں، ہور کمیونٹی دے لوک وی رہندے نیں، پر جنا وی ایہہ لوک بولدے نیں، خلاف جاندے نیں، اوہ سکھاں دے بابت ہی ہوندا ہے، دوجیاں دی پیروی کردے نیں۔ تے ہن دے سمیں دے وچ جو خاص کر کے ہرجیت سنگھ رسولپور نے پچھلے دنیں تے جو دکھایا اور اسیں ویکھیا ساریاں نے سوشل میڈیا تے، اوہ تے ایہہ سی کہ بئی دوجیاں نوں خوش کرنا جاں سرکاری بولی بولنا اور ایہہ دکھانا عام سماج نوں کہ ویکھو جی، اسیں تاں اوہناں دے بھرا واں، ساڈا نہوں ماس دا رشتہ ہے تے اسیں تاں اوہناں ਦੇ کمبھ تے وی لنگر لے کے جاواں گے تے جتھے وی آواز مارن گے اسیں مرن نوں تیار ہاں، اسیں شہادتاں لئیاں، اسیں ایہناں دی رکھیا لئی بنے ہاں۔ مطلب جو کچھ وی اگلے ہن تک پیش کردے رہے نیں، ایہہ چاہندے نیں کہ اسیں اوہدا پریکٹیکل وکھا دئیے۔ ایہہ بھلیکھا پائیے کہ اسیں ایسے لئی ਤਿਆਰ ہاں تے اسیں ویکھو تہاڈے حاضر ہاں، ساڈیاں سیواواں لاؤ۔ بھاویں اوہ یونیورسٹی دا کوئی پرنسپل ہتھ جوڑ کے کھڑا ہے، بھاویں ہور وی کوئی ایہو جیہے اداریاں دے بندے نیں، سمیں سمیں تے بھاویں آپے نشر ہو رہے نیں اپنے کارنامیاں کر کے، پر ایہناں دا ہن اس ویلے پنجاب دے وچ ایہہ بولنا، خاص کر کے اس ہرجیت سنگھ دا جیہڑا بکڑوا کرنا ہے، بولنا ہے، اور ایہہ سکھاں بارے، خاص کر کے سکھاں بارے ایہہ جیہڑی بھدی شبداولیاں ورتدا ہے جی، ویکھو، ایہہ تاں غریباں کول نہیں جا رہے، ایہہ تے اپنیاں نوں ٹریکٹر ونڈ رہے نیں، ایہہ تے جی جیہڑے زمیਂدار نیں، جٹ نیں، اوہناں دی ہی صرف سار لے رہے نیں، ایہہ فلانی کمیونٹی کول نہیں جا رہے۔ مطلب ایہہ جیہڑی ایہدی بولنی ہے نا، ایہدی بول بانی توں ایہہ پتہ لگدا ہے کہ ایہہ بندے بڑے دکھی نیں اندروں دی، ایہہ پریشان ہوئے پئے نیں۔ ایہہ جیہڑی تصویر ویکھنا چاہندے سن نا پنجاب دی یا زمینداراں دی، سکھاں دی خاص کر کے، کہ بئی ایہناں دیاں چیکاں سنیے آپاں، اسیں اک واری ایہناں دے ہنجو ویکھیے، اک واری ہاہاکار ویکھیے، اوہ تصویر دا اک پارٹ we ایہناں نوں دکھائی نہیں دتا۔ اوتھے بالکل ہی رنگ ہور چڑھ گیا، جو گرو دی اسیس تے گرو دی بخشش لے کے میدانے لوک اتر آئے، اک دوجے دی سار لئی، بھل گئے کہ کیہڑیاں سرکاراں تے کنہاں توں سانوں رعایت ملنی ہے، کنہاں توں مدد ملنی ہے۔ لوک ہی اتر آئے، لوکاں نے لوکاں دی مدد کیتی، سکھ ناؤ اپنیاں لے کے پہنچ گئے، راشن لے کے پہنچ گئے، اپنیاں جاناں تے کھیڈ گئے لوک۔ تے ایہہ تصویر بالکل ڈفرنٹ ہے۔
ایہہ چیکاں دی جگہ اوتھے جیکارے گونج رہے، اوتھے تاں لنگر لگ رہیا الگ الگ۔ بالکل، اوتھے جیکارے گونج رہے، سکھی دی بول بالا، چڑھدی کلا ہوئے۔ ایون کہ دوجے دیشاں دے راشٹرپتی، پردھان منتریاں ولوں وی ہا دا نعرہ ماریا گیا اوس ہڑھ دے دوران جو اس ویلے پنجاب دے وچ بھانا واپریا۔
بالکل ویر جی، جیہڑا ویکھو، گرو کال ویلے وی ایس طرح دا ہوندا سی۔ بھاویں دلی اوس ویلے چیچک دا روگ پھیلیا، گرو ہرکرشن صاحب مہاراج نے سیواواں کیتیاں، آپ مہاراج کھیڈ گئے، اوہناں دے اپنے ایفیکٹ پیا اوس پریشانی دا، بیماری دا۔ گرو ارجن صاحب مہاراج اپنے پروار نوں، سکھاں نوں لے کے لاہور کال پیا تے اوتھے اوس ویلے دربار صاحب دی سیوا چل رہی سی، وچے روک کے تے لاہور سارا ہی خزانہ لے گئے، سکھاں نوں لے کے گئے، تاں کہ سمیں سمیں تے جیہڑیاں سماج چ پریشانیاں آؤندیاں نیں، کوئی علامتاں آؤندیاں نیں، کوئی قدرتی ایس طرح دا قہر دکھائی دیندا ہے، اوہدے تے اسیں ہر بندے دی سار لئیے، ہریک دے وچ کرتے دا روپ جانیے۔ اسیں بناں بھید بھاؤ توں، بناں نسل توں، بناں ایہہ پچھیاں کہ بھرا تیرا دھرم کیہڑا ہے، تیری مانتا کی ہے، توں مندا کیہنوں ہے، ایہہ بناں بالکل جانکاری توں، بناں کسے ایس طرح دی آئیڈینٹیٹی ویکھیاں بناں گرو نے سکھایا کہ تسیں کداں مانوتا دی سیوا چ حاضر ہونا ہے، کداں سیواواں نبھاؤنیاں نیں۔ ایہہ چنگی طرح ساڈی پریکٹس کرائی گئی ہے، وچ دنیا سیو کمائیے، تاں درگاہ بیسن پائیے۔ ہن اوہ سکھاں نے گرو دے اوہناں نقشے قدماں تے چل کے جیہڑی سیوا کمائی ہے، اوہ باکمال سی کہ ایہہ نہیں ویہندے کہ ایہہ کوئی مسلمان نیں، ایہہ کیہڑی ذات برادری دے نیں۔ ایتھوں تک جموں دے وچ جدوں پچھلے سالاں چ باڑھاں آئیاں سن، پریگننٹ عورتاں نوں سکھاں نے گھراں چوں کڈھ کے ہاسپٹلاں تک پہنچایا تے اوہناں عورتاں دے بیان اجے وی اخباراں چ پئے نیں کہ اسیں اپنے بچے دے نام نال سنگھ لاہواں گے، اسیں اپنے بچے نوں سکھی پاٹھ پڑھاواں گے کہ ایہی اس دھرتی دے جیہڑے ਸੇਵਾਦਾਰ ਨੇ, ਇਹੀ ਕਿਸੇ ਦਾ ਦਰਦ ਜਾਣਨ ਵਾਲੇ ਲੋਕ ਨੇ, ਮਤਲਬ ਉਹਨਾਂ ਲੋਕਾਂ ਦੇ ਸਟੇਟਮੈਂਟ ਨੇ। ਅੱਜ ਦੇ ਸਮੇਂ 'ਚ ਭਾਵੇਂ ਮੁਸਲਮਾਨ ਕੋਈ ਭਰਾ ਨੇ ਪੰਜਾਬ 'ਚ ਨੇ, ਮੈਂ ਉੱਤਰਾਖੰਡ ਖੁਦ ਦੇਖਿਆ, ਸਾਡੇ ਸ਼ਹਿਰ ਦੇ ਵਿੱਚ ਵੱਡਾ ਜਲਸਾ ਹੋਇਆ, ਉੱਥੇ ਉਹਨਾਂ ਲੋਕਾਂ ਨੇ ਸਿੱਖਾਂ ਦੀਆਂ ਤਾਰੀਫਾਂ ਕੀਤੀਆਂ। ਪੂਰੀ ਦੁਨੀਆ ਦੇ ਵਿੱਚ ਸਿੱਖਾਂ ਦੀਆਂ ਸੇਵਾਵਾਂ, ਕੁਰਬਾਨੀਆਂ ਤੇ ਜਜ਼ਬਿਆਂ ਦੇ ਤੁਸੀਂ ਵੇਖੋ, ਹਰ ਇੱਕ ਜਣਾ ਆਸ਼ਸ਼ ਹੋਇਆ ਪਿਆ ਹੈ। ਹਰ ਥਾਂ ਤੇ ਸਟੇਟਮੈਂਟ ਇੱਕੋ ਆ ਰਹੇ ਨੇ ਕਿ ਇਹਨਾਂ ਲੋਕਾਂ ਨੇ ਸੇਵਾ ਸਿਖਾਈ ਦੁਨੀਆ ਨੂੰ, ਇਹਨਾਂ ਲੋਕਾਂ ਨੇ ਦਿਖਾਇਆ ਕਿ ਹਮਦਰਦੀ ਕੀ ਹੁੰਦੀ ਹੈ।
ਭਾਈ ਸਾਹਿਬ ਜੀ, ਗੈਰ ਸਿੱਖ ਸਾਡੇ ਵਾਸਤੇ ਸਿੱਖੀ ਮਹਾਨ ਕਹਿ ਰਹੇ ਆ, ਤੇ ਇਹ ਸਿੱਖਾਂ ਦੇ ਘਰ ਜਨਮ ਕੇ ਇਹ ਲੋਕ ਸਿੱਧ ਕੀ ਕਰਨਾ ਚਾਹੁੰਦੇ ਆ?
ਵੀਰ ਜੀ ਵੇਖੋ, ਪਤਾ ਨਹੀਂ ਇਹ ਜੰਮੇ ਵੀ ਨੇ ਸਿੱਖਾਂ ਦੇ ਘਰ 'ਚ ਜਾਂ ਨਹੀਂ, ਕਿਉਂਕਿ ਗੁਰਬਾਣੀ ਬਾਏ ਬਰਥ ਨਹੀਂ ਏਦਾਂ ਕਿਸੇ ਨੂੰ ਮਾਨਤਾ ਦਿੰਦੀ। ਇੱਥੇ ਤਾਂ ਸਿੱਖੀ ਕਮਾਉਣ ਦੀ ਗੱਲ ਹੈ, ਇੱਥੇ ਸਿੱਖੀ ਜਿਊਣ ਦਾ ਨਾਮ ਹੈ। ਇਹ ਲੋਕ ਲਿਬਾਸ ਪਾ ਕੇ ਸਿੱਖਾਂ ਦਾ ਦਿੱਖ ਬਣਾ ਕੇ, ਮੈਂ ਭੇਖ ਵੀ ਨਹੀਂ ਕਹਿੰਦਾ, ਕਿਉਂਕਿ ਜੋ ਅਸੀਂ ਸਿਰ ਤੇ ਸਜਾਈ ਹੈ, ਸਾਨੂੰ ਗੁਰੂ ਮਹਾਰਾਜ ਜੀ ਨੇ ਜੋ ਸਰੂਪ ਦਿੱਤਾ ਜਾਂ ਸਾਨੂੰ ਕਕਾਰ ਦਿੱਤੇ, ਇਹ ਕੋਈ ਭੇਖ ਨਹੀਂ ਹੈ, ਪਰ ਇਹ ਸਾਡੀ ਦਿੱਖ ਬਣਾ ਕੇ ਤੇ ਇਹ ਲੋਕ ਅਸਲ 'ਚ ਭੇਖੀ ਨੇ ਕਿ ਇਹਨਾਂ ਨੇ ਖੰਡਾ ਲਾ ਲੈਣਾ ਜਾਂ ਦੁਮਾਲਾ ਬੰਨ੍ਹ ਲੈਣਾ, ਵੱਡੇ ਗਾਤਰੇ ਪਾ ਲੈਣੇ, ਮਾਲਾ ਚਾਰ ਪੰਜ ਇਹਨਾਂ ਨੇ ਟੰਗ ਲੈਣੀਆਂ। ਇਹ ਜਿਹੜਾ ਬਾਹਰੋਂ ਦੀ ਸਟਰਕਚਰ ਬਣਾਉਂਦੇ ਨੇ, ਬਾਹਰੋਂ ਦੀ ਇਹ ਪ੍ਰਭਾਵ ਪਾਉਂਦੇ ਨੇ ਕਿ ਇਹਦੇ ਨਾਲ ਪ੍ਰਮਾਣਤਾ ਮਿਲਦੀ ਹੈ। ਤੇ ਇਹਦੇ ਨਾਲ ਇਹ ਬੋਲੀ ਕਿਹੜੀ ਬੋਲਦੇ ਨੇ, ਉਹ ਸਾਰਿਆਂ ਨੂੰ ਦਿਖਾਈ ਦਿੰਦੀ ਹੈ ਕਿ ਤੀਰਥਾਂ ਦੀ ਮਹਾਨਤਾ ਦਿਖਾਉਣੀ, ਕੁੰਭ ਦੇ ਗੁਣ ਗਾਇਨ ਕਰਨੇ, ਹਵਨ ਕੁੰਭ ਇਹਨਾਂ ਲੋਕਾਂ ਨੇ ਬਣਾਏ, ਮੰਤਰਾਂ ਦੇ ਜਾਪ ਇਹਨਾਂ ਨੇ ਕਰਾਏ, ਆਮ ਲੋਕਾਂ ਨੂੰ ਜਾਤ ਵਿਤਕਰੇ 'ਚ ਇਹ ਲੋਕ ਆਏ ਦਿਨ ਵੰਡਦੇ ਨੇ। ਜਿਹੜਾ ਹੁਣ ਵੀ ਹਰਜੀਤ ਸਿੰਘ ਬੋਲ ਰਿਹਾ, ਉਹਦਾ ਸਾਰੇ ਦਾ ਸਾਰਾ ਮੁੱਖ ਕੇਂਦਰੀ ਭਾਵ ਇਹੀ ਹੈ ਕਿ ਵੇਖੋ ਜੀ, ਇਹਨਾਂ ਨੇ ਗਰੀਬਾਂ ਦੀ ਸਾਰ ਨਹੀਂ ਲਈ, ਇਹ ਇੱਕੋ ਕਮਿਊਨਿਟੀ ਦੀ ਸੇਵਾ ਕਰ ਰਹੇ ਨੇ। ਮਤਲਬ ਇਹ ਸਿੱਖੀ ਦੇ ਵਿੱਚ ਕਮਿਊਨਿਟੀਆਂ ਥੋੜ੍ਹਾ ਵੰਡੀਆਂ ਹੁੰਦੀਆਂ ਨੇ। ਸਿੱਖ ਕਦੀ ਕਮਿਊਨਿਟੀ ਵੇਖ ਕੇ ਸੇਵਾ ਕਰਦਾ ਭਲਾ? ਇਹ ਸਿਰਫ ਇੱਕ ਇਲਜ਼ਾਮ ਲਾਉਣਾ, ਇੱਕ ਦਾਗ ਲਾਉਣਾ ਹੈ ਕਿ ਇਹਨਾਂ ਦੀਆਂ ਸੇਵਾਵਾਂ 'ਚ ਘਾਟ ਹੈ ਜੀ, ਲੋਕ ਕਿਤੇ ਗਰੀਬ ਇਹਨਾਂ ਤੋਂ ਪ੍ਰਭਾਵਿਤ ਨਾ ਹੋ ਜਾਣ। ਜਿਹੜੇ ਅੱਜ ਤੱਕ ਸਰਕਾਰ ਗਰੀਬਾਂ ਨੂੰ ਵੱਖਰਾ ਕਰਕੇ ਤੇ ਵੋਟਾਂ ਇਕੱਠੀਆਂ ਕਰਦੀ ਫਿਰਦੀ ਹੈ ਕਿ ਰਵਿਦਾਸ ਸਾਹਿਬ ਜੀ, ਭਗਤ ਕਬੀਰ ਸਾਹਿਬ ਜੀ ਦੇ ਜਿਹੜੇ ਪੈਰੋਕਾਰ ਨੇ, ਪਿਆਰ ਵਾਲੇ ਨੇ, ਉਹਨਾਂ ਨੂੰ ਵੱਖਰੇ ਡੇਰੇ ਬਣਾ ਕੇ ਦੇ ਦੇਵੋ, ਉਹਨਾਂ ਦੀਆਂ ਵੱਖਰੀਆਂ ਵੋਟਾਂ ਬਟੋਰੋ। ਤੇ ਇਹ ਉਹ ਲੋਕ ਨੇ ਜਿਹੜੇ ਪਿਛਲੇ ਦਿਨੀਂ ਤੁਸੀਂ ਵੇਖੋ ਇਹ ਕਿ ਹੁਣ ਇਹ ਆਏ ਦਿਨ ਜਿਹੜਾ ਸਿੱਖਾਂ ਤੇ ਬਲੇਮ ਲਾ ਰਹੇ ਨੇ ਕਿ ਇਹ ਸਾਰ ਨਹੀਂ ਲੈਂਦੇ, ਇਹ ਗਰੀਬਾਂ ਦੀ ਬਾਂਹ ਨਹੀਂ ਫੜਦੇ, ਤਾਂ ਕਿ ਭਗਤ ਰਵਿਦਾਸ ਸਾਹਿਬ, ਭਗਤ ਕਬੀਰ ਜੀ ਜਾਂ ਹੋਰ ਇਸ ਤਰ੍ਹਾਂ ਦੀ ਮਾਨਤਾ ਵਾਲੇ ਲੋਕਾਂ ਦੀਆਂ ਵੋਟਾਂ ਬਟੋਰ ਸਕਣ ਜਾਂ ਉਹਨਾਂ ਨੂੰ ਉਲਝਾ ਸਕਣ, ਤਾਂ ਕਿ ਉਹ ਲੋਕ ਸਿੱਖਾਂ ਦੇ ਜਾਂ ਪੰਥ ਦੇ ਨੇੜੇ ਨਾ ਹੋ ਜਾਣ, ਸਾਡੀ ਇੱਕ ਦੂਜੇ ਦੇ ਨਾਲ ਸਾਂਝ ਬਣ ਜਾਏ। ਇਹ ਦੇਖਣਾ ਨਹੀਂ ਚਾਹੁੰਦੇ ਇਹ ਚੀਜ਼। ਇਹ ਵੰਡੀਆਂ ਪਾਉਣ ਵਾਲੇ, ਸਮਾਜ ਨੂੰ ਟੁਕੜਿਆਂ ਦੇ ਵਿੱਚ, ਹਿੱਸਿਆਂ ਦੇ ਵਿੱਚ ਕਰਨ ਵਾਲੇ ਇਹ ਲੋਕ ਅੱਜ ਪੰਜਾਬ ਦੇ ਵਿੱਚ ਖੇਡਾਂ ਖੇਡਣ ਡਏ ਨੇ।
ਜੀ, ਜਥੇਦਾਰ ਸਾਹਿਬ ਨੇ ਜਿਹੜਾ ਇਹ ਬਿਆਨ ਦਿੱਤਾ, ਤੁਹਾਨੂੰ ਲੱਗਦਾ ਵੀ ਇਹ ਆਪਣੇ ਨਾਲ ਕੁਝ ਅਜਿਹੇ ਕਹਿੰਦੇ ਹੁੰਦੇ ਨਾ ਜਿਵੇਂ ਚੋਰ ਉਚੱਕਾ ਚੌਧਰੀ ਗੁੰਡੀ ਰੰਨ ਪ੍ਰਧਾਨ, ਇਦਾਂ ਵੀ ਹੋ ਸਕਦਾ ਵੀ ਅਜਿਹੇ ਲੋਕ ਰਲ ਮਿਲ ਕੇ ਕੁਝ ਜਥੇਦਾਰ ਸਾਹਿਬ ਦੇ ਅਗੇਂਸਟ ਵੀ ਇਹ ਕੁਝ ਨਾ ਕੁਝ ਬਿਆਨ ਦੇਣ? ਭਾਈ ਸਾਹਿਬ, ਤੁਹਾਡੀ ਆਵਾਜ਼ ਥੋੜੀ ਫੇਰ ਡਿਸਟਰਬ ਹੋ ਰਹੀ ਹੈ ਜੀ। ਜੇ ਤੁਸੀਂ ਮੇਰੀ ਆਵਾਜ਼ ਸੁਣਦੇ ਹੋਵੋ, ਤੁਹਾਡੀ ਆਵਾਜ਼ ਕੱਟ ਗਈ ਸੀਗੀ ਜੀ, ਜੇ ਤੁਸੀਂ ਦੁਬਾਰੇ ਕਹਿ ਸਕਦੇ ਹੋ?
ਮੇਰੀ ਆਵਾਜ਼ ਆ ਰਹੀ ਹੈ ਜੀ ਬਿਲਕੁਲ ਠੀਕ ਆਪ ਜੀ ਨੂੰ?
ਨਹੀਂ, ਆਵਾਜ਼ ਕੱਟ ਗਈ ਸੀ, ਦੁਬਾਰੇ ਬੋਲਿਓ ਜੀ ਪਲੀਜ਼।
ਹਾਂ, ਠੀਕ ਹੈ ਜੀ। ਜਿਹੜੇ ਆਪ ਜੀ ਨੇ ਆਖਿਆ ਕਿ ਵੀ ਜਿਹੜੇ ਜਥੇਦਾਰ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਹੁਣ ਡਿਕਲੇਅਰ ਕੀਤਾ ਜਾਂ ਨਾਮ ਲੈ ਕੇ ਨਸ਼ਰ ਕੀਤਾ ਕਿ ਵੀ ਵੇਖੋ ਇਹ ਭੇਖਧਾਰੀ ਨੇ ਤੇ ਇਹ ਬਹਿਰੂਪੀਏ ਨੇ ਤੇ
ਤੁਹਾਡੀ ਆਵਾਜ਼ ਦੇ ਵਿੱਚ ਆਵਾਜ਼ 'ਚ ਡਿਸਟਰਬੈਂਸ ਹੈਗੀ ਹੈ ਜੀ, ਥੋੜ੍ਹਾ ਜਿਹਾ ਦੇਖਿਓ ਵੀ ਤੁਹਾਡੀ ਸਾਈਡ ਤੋਂ। ਹਾਂਜੀ ਭਾਈ ਸਾਹਿਬ ਜੀ।
ਕੁਝ ਆਵਾਜ਼ ਦੀ ਪਰੇਸ਼ਾਨੀ ਲੱਗ ਰਹੀ ਮੈਨੂੰ ਮੇਰੇ ਖਿਆਲ ਨਾਲ।
ਹੁਣ ਠੀਕ ਹੈ ਜੀ, ਹੁਣ ਠੀਕ ਹੈ ਜੀ, ਹੁਣ ਠੀਕ ਹੈ, ਪਲੀਜ਼ ਕੈਰੀ ਔਨ। ਜਥੇਦਾਰ ਸਾਹਿਬ ਤੋਂ ਤੁਸੀਂ ਗੱਲ ਸਟਾਰਟ ਕਰ ਰਹੇ ਸੀ।
ਹਾਂਜੀ, ਤੇ ਸੋ ਇਸ ਕਰਕੇ ਵੀਰ ਜੀ ਜਿਹੜੇ ਮਤਲਬ ਇੱਕ ਕਲੀਅਰ ਹੋਣਾ ਜ਼ਰੂਰੀ ਸੀ ਕਿ ਇਹ ਬਹਿਰੂਪੀਏ ਨੇ, ਤੇ ਮੈਂ ਆਸ ਕਰਦਾ ਕਿ ਜਥੇਦਾਰ ਸਾਹਿਬ ਹੋਰ ਵੀ ਲਿਸਟ ਜਿਹੜੀ ਹੈ ਉਹ ਡਿਕਲੇਅਰ ਕਰਨਗੇ ਕਿ ਪੰਜਾਬ ਦੇ ਵਿੱਚ ਜਾਂ ਸਿੱਖਾਂ ਦੇ ਵਿੱਚ ਜਿਹੜੇ ਵੀ ਬਹਿਰੂਪੀਏ ਇਹੋ ਜਿਹੇ ਨੇ, ਭਾਵੇਂ ਗੁਰੂ ਮਹਾਰਾਜ ਜੀ ਦੇ ਹਜ਼ੂਰ ਗੱਦੀਆਂ ਲਾਉਂਦੇ ਨੇ, ਪੰਥ ਨੂੰ ਉਲਝਾਉਂਦੇ ਨੇ, ਆਏ ਦਿਨ ਸਰਕਾਰਾਂ ਦੀ ਬੋਲੀ ਬੋਲਦੇ ਨੇ, ਸਨਾਤਨ ਦੀਆਂ ਗੱਲਾਂ ਕਰਦੇ ਨੇ ਕਿ ਵੀ ਸਾਡੀ ਨਹੁੰ ਮਾਸ ਦੇ ਰਿਲੇਸ਼ਨ ਨੇ, ਤੇ ਨੌਜਵਾਨਾਂ ਨੂੰ ਉਲਝਾਉਣ ਦੀ ਕੋਸ਼ਿਸ਼ ਕਰਦੇ ਨੇ। ਤੇ ਦੂਜਾ ਇਹਨਾਂ ਦੀਆਂ ਜਿਹੜੀਆਂ ਮਨਸ਼ਾਵਾਂ ਨੇ ਕਿ ਅਸੀਂ ਸਿਕਿਉਰਿਟੀ ਲਈਏ ਤਾਂ ਕਿ ਸਿੱਖ ਕੋਈ ਸਾਨੂੰ ਦਬਕਾ ਮਾਰੇ, ਕੋਈ ਕੁਝ ਕਵੇ ਤੇ ਅਸੀਂ ਭੱਜ ਕੇ ਕਹੀਏ ਜੀ ਵੇਖੋ ਮੈਨੂੰ ਜਾਨ ਮਾਲ ਦਾ ਖਤਰਾ ਹੈ ਤੇ ਸਿਕਿਉਰਿਟੀ ਸਾਨੂੰ ਮਿਲ ਜਾਏ। ਸਿਕਿਉਰਿਟੀ ਦੇ ਵਿੱਚ ਇਹ ਲੋਕ ਫਿਰ ਜੋ ਮਰਜ਼ੀ ਬੱਕੜਬਾ ਕਰੀ ਜਾਣ ਤੇ ਪੰਜਾਬ ਦੇ ਵਿੱਚ ਦਗੜ ਦਗੜ ਕਰਦੇ ਫਿਰਨ, ਇਹ ਉਹ ਭਾਲਦੇ ਨੇ, ਇਹ ਉਹ ਚਾਹੁੰਦੇ ਨੇ। ਤੇ ਸਾਨੂੰ ਚਾਹੀਦਾ ਕਿ ਅਸੀਂ ਸੁਚੇਤ ਹੋਈਏ, ਅਵੇਅਰ ਹੋਈਏ, ਇਹੋ ਜਿਹੇ ਲੋਕਾਂ ਤੋਂ ਮਤਲਬ ਜੋ ਇਹ ਚਾਹੁੰਦੇ ਨੇ ਉਹ ਹੋਣ ਨਾ ਦਈਏ ਅਸੀਂ, ਇਹਨਾਂ ਦੀਆਂ ਮਨਸ਼ਾਵਾਂ ਪੂਰੀਆਂ ਨਾ ਹੋਣ।
ਜੀ।
ਇੱਕੋ ਇੱਕ ਸਿੱਖ ਪੰਥ ਨੂੰ, ਪੰਜਾਬ ਵਾਸੀਆਂ ਨੂੰ ਸਿਰਫ ਇਹ ਬੇਨਤੀ ਹੈ, ਆਪਸੀ ਤਾਲਮੇਲ ਬਣਾਈਏ, ਅਸੀਂ ਅਕਾਲ ਤਖਤ ਦੀ ਰਹਿਨੁਮਾਈ ਹੇਠ ਚੱਲੀਏ। ਤੇ ਉਮੀਦ ਕਰਦਾ ਕਿ ਜਥੇਦਾਰ ਵੀ ਉਹ ਪੂਰੀ ਇਮਾਨਦਾਰੀ ਨਾਲ, ਪੂਰੀ ਸ਼ਿੱਦਤ ਦੇ ਨਾਲ ਸੰਸਥਾਵਾਂ ਨੂੰ, ਪੰਥ ਨੂੰ, ਨੌਜਵਾਨਾਂ ਨੂੰ ਉਹ ਇਕਸਾਰਤਾ 'ਚ ਲਿਆਉਣਗੇ। ਰਲ ਮਿਲ ਕੇ ਕੋਈ ਇਹੋ ਜਿਹੀਆਂ ਪਰੇਸ਼ਾਨੀਆਂ ਆਉਂਦੀਆਂ ਨੇ ਤੇ ਨਜਿੱਠਣ, ਉਹਨਾਂ ਨੂੰ ਗਾਈਡਲਾਈਨ ਦੇਣ, ਤਾਂ ਕਿ ਇਹੋ ਜਿਹੇ ਜਿਹੜੇ ਹੁਣ ਪਰੇਸ਼ਾਨ ਹੋ ਰਹੇ ਨੇ ਬਾਹਰ ਬਹਿ ਕੇ ਹਰਜੀਤ ਸਿੰਘ ਵਰਗੇ, ਤੇ ਇਹ ਮਤਲਬ ਆਪਣੇ ਘਰੇ ਇਹਨਾਂ ਨੂੰ ਭਾਵੇਂ ਕੋਈ ਫਿਕਰ ਤੇ ਕੋਈ ਪਰੇਸ਼ਾਨੀ ਤੇ ਕੋਈ ਚਿੰਤਾ ਸਤਾਏ ਜਾਏ, ਪਰ ਘੱਟੋ ਘੱਟ ਇਹ ਸਾਡਾ ਨੁਕਸਾਨ ਨਾ ਕਰਨ। ਗੁਰੂ ਮਹਾਰਾਜ ਨੇ ਜਿਵੇਂ ਬਾਣੀ 'ਚ ਆਖਿਆ ਨਾ ਕਿ ਜੋ ਦੇਖੈ ਛਿਦਰ ਤੋ ਨਿੰਦਕ ਉਮਾਹੈ, ਭਲੋ ਦੇਖ ਦੁੱਖ ਭਰੀਐ। ਉਹ ਭਲਾ ਵੇਖ ਕੇ ਉਹਨੂੰ ਦੁੱਖ ਹੁੰਦਾ, ਤਕਲੀਫ ਹੁੰਦੀ ਹੈ, ਤੇ ਜਿੱਥੇ ਉਹ ਘਾਟ ਕਮੀ ਵੇਖੇ ਤੇ ਉਹ ਰੌਲਾ ਪਾਉਣ ਲੱਗ ਪਏ। ਤੇ ਸੋ ਇਹ ਲੋਕ ਸਿਰਫ ਕਮੀਆਂ ਲੱਭਣ ਲਈ ਤੇ ਇਹ ਡਾਇਰੀਆਂ ਹੱਥ 'ਚ ਚੁੱਕੀ ਫਿਰਦੇ ਨੇ। ਗੁਰੂ ਅੱਗੇ ਅਰਦਾਸ ਹੈ ਕਿ ਸਾਡੀਆਂ ਘਾਟਾਂ ਪੂਰੀਆਂ ਹੋਣ, ਸਾਡੇ 'ਚ ਕੋਈ ਐਸੀ ਘਾਟ ਕਮੀ ਨਾ ਰਵੇ, ਕੋਈ ਵਿਤਕਰਾ, ਕੋਈ ਜਾਤ, ਕੋਈ ਨਸਲ ਦਾ, ਜੋ ਕਦੀ ਵੀ ਨਾ ਗੁਰੂ ਨੇ ਚਾਹਿਆ ਤੇ ਨਾ ਪੰਥ ਨੇ ਕਦੀ ਇਹਦੀ ਪ੍ਰੈਕਟਿਸ ਕੀਤੀ ਹੈ, ਇਹ ਕਦੀ ਸਾਡੇ ਵਿੱਚ ਨਾ ਹੋਵੇ, ਤਾਂ ਕਿ ਇਹਨਾਂ ਨੂੰ ਆਪਣੇ ਆਪ ਹੀ ਜਵਾਬ ਮਿਲ ਜਾਏ।
ਤੁਹਾਡਾ ਬਹੁਤ ਧੰਨਵਾਦ ਭਾਈ ਸਾਹਿਬ ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।